ਹਾਂਜੀ ਬੇਟਾ, ਕੀ ਨਾਮ ਹੈ?
ਦੀਆ ਰੱਤੂ।
ਦੀਆ, ਅੱਠਵੀਂ ਦੇ ਵਿੱਚੋਂ ਰਿਜ਼ਲਟ ਆਇਆ, ਕੀ ਕਹਿਣਾ ਚਾਹੋਗੇ?
ਵਧੀਆ ਹੋਏ ਸਾਰੇ ਪੇਪਰ, ਟੀਚਰਸ ਨੇ ਵੀ ਵਧੀਆ ਪੜ੍ਹਾਇਆ, ਮਦਰ ਦੀ ਵੀ ਪੇਰੈਂਟਸ ਦੀ ਸਪੋਰਟ ਸੀ।
ਕਿਹਦੀ ਕਿਹਦੀ ਸਪੋਰਟ ਜ਼ਿਆਦਾ ਰਹੀ ਸਭ ਤੋਂ ਜ਼ਿਆਦਾ?
ਟੀਚਰਸ ਦੀ ਵੀ, ਸਾਰੇ ਟੀਚਰਸ ਨੇ ਵਧੀਆ ਪੜ੍ਹਾਇਆ।
ਅੱਛਾ, ਕਿਹੜੇ ਕਿਹੜੇ ਸਬਜੈਕਟ ਦੇ ਵਿੱਚੋਂ ਵਧੀਆ ਨੰਬਰ ਆਏ?
ਸਾਰਿਆਂ ਵਿੱਚ ਵਧੀਆ ਹੈ।
ਸਾਰਿਆਂ ਚੋਂ ਵਧੀਆ ਆਏ। ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਮੀਨਸ ਵਧੀਆ ਪੜ੍ਹ ਕੇ ਆਪਣੇ ਪੇਰੈਂਟਸ, ਆਪਣੇ ਟੀਚਰ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨ।
ਮੰਮੀ ਪਾਪਾ ਦਾ ਕਿੰਨਾ ਕੁ ਯੋਗਦਾਨ ਰਿਹਾ?
ਮੰਮੀ ਪਾਪਾ ਦਾ ਵੀ ਵਧੀਆ ਸੀ। ਮਦਰ ਨੇ ਸਕੂਲ ਛੱਡ ਕੇ ਜਾਣਾ, ਉਹਨਾਂ ਨੇ ਵੀ ਕੋਲ ਬੈਠ ਕੇ ਪੜ੍ਹਾਉਣਾ।
ਰਾਤ ਨੂੰ ਕਿੰਨੀ ਕੁ ਮਿਹਨਤ ਕੀਤੀ ਪੜ੍ਹਾਈ ਦੀ?
ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਪੜ੍ਹਨਾ, ਸਵੇਰ ਨੂੰ ਜਲਦੀ ਉੱਠਣਾ।
ਮੋਬਾਈਲ ਕਿੰਨਾ ਚਿਰ ਸਮੇਂ ਦੇਖਦੇ ਸੀ?
ਨਹੀਂ।
ਜਿਹੜੇ ਹੋਰ ਬੱਚੇ ਮੋਬਾਈਲ ਦੇਖਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਟੱਡੀ ਲਈ ਮੋਬਾਈਲ ਯੂਜ਼ ਕਰੋ।
ਸਟੱਡੀ ਲਈ ਮੋਬਾਈਲ ਯੂਜ਼ ਕਰੋ। ਗੁੱਡ। ਹਾਂਜੀ ਬੇਟਾ, ਏਮ ਕੀ ਹੈ ਤੁਹਾਡਾ?
ਡਾਕਟਰ।
ਡਾਕਟਰ। ਡਾਕਟਰੀ ਦੀ ਪੜ੍ਹਾਈ ਦਾ ਪਤਾ ਕਿਸ ਤਰ੍ਹਾਂ ਦੀ ਹੈਗੀ ਆ?
ਹਾਂਜੀ।
ਕਿੱਦਾਂ ਮਨ ਲਗਾ ਕੇ ਕਰੋਗੇ?
ਵਧੀਆ ਵਧੀਆ ਪੜ੍ਹੂੰਗੀ ਅੱਗੇ।
ਵਧੀਆ ਵਧੀਆ ਕਰਨਗੇ।
ਹਾਂਜੀ।
ਓਕੇ, ਪਾਪਾ ਕੀ ਕਰਦੇ ਹੈਗੇ?
ਮੈਸਨ।
ਤੇ ਮੰਮਾ?
ਮੰਮਾ ਹਾਊਸ ਵਾਈਫ।
ਹਾਂਜੀ ਮੈਮ, ਤੁਹਾਡੇ ਸਕੂਲ ਦਾ ਬੱਚਾ ਜਿਹੜਾ ਹੈਗਾ ਦੀਆ, ਅੱਠਵੀਂ ਦੇ ਵਿੱਚੋਂ ਪਹਿਲੇ ਨੰਬਰ ਤੇ ਰਿਹਾ ਹੈਗਾ ਤਹਿਸੀਲ ਦੇ ਵਿੱਚੋਂ, ਕੀ ਕਹਿਣਾ ਚਾਹੋਗੇ?
ਇਹ ਸਾਡਾ ਬਹੁਤ ਹੀ ਵਧੀਆ ਬੱਚਾ ਰਿਹਾ ਹੈ। ਐਕੈਡੈਮਿਕ ਐਕਟੀਵਿਟੀਜ਼ ਵਿੱਚ ਬੱਚਾ ਸ਼ੁਰੂ ਤੋਂ ਹੀ ਟੌਪ ਕਰਦਾ ਰਿਹਾ, ਚਾਹੇ ਕੁਇਜ਼ ਕੰਪੀਟੀਸ਼ਨ ਹੈ, ਕੋਈ ਲਿਟਰੇਰੀ ਐਕਟੀਵਿਟੀਜ਼ ਹੈ, ਇਹ ਬੱਚਾ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦਾ ਰਿਹਾ। ਬੜਾ ਹੀ ਪਿਆਰਾ ਸਾਇਲੈਂਟ ਟਾਈਪ ਦਾ ਬੱਚਾ ਹੈ ਔਰ ਬੱਚੇ ਨੇ ਰੀਸੈਂਟਲੀ ਐਨਐਮਐਮਐਸ ਦਾ ਪੇਪਰ ਕਲੀਅਰ ਕੀਤਾ ਹੈ, ਜਿਹੜਾ ਬਹੁਤ ਹੀ ਪ੍ਰੈਸਟੀਜੀਅਸ ਪੇਪਰ ਹੈ ਸਾਡੇ ਸਟੇਟ ਦਾ। ਤੇ ਉਸ ਵਿੱਚ ਜਿਹੜਾ ਬੱਚਾ ਕਲੀਅਰ ਕਰ ਜਾਂਦਾ, ਉਹੀ ਬੱਚਾ ਹੁੰਦਾ ਜਿਹੜਾ ਥਰੂ ਆਊਟ ਕੰਟੀਨਿਊਸਲੀ ਪੜ੍ਹਦਾ। ਇੱਕ ਜਾਂ ਦੋ ਦਿਨ ਦੀ ਮਿਹਨਤ ਨਹੀਂ ਹੁੰਦੀ ਹੈ ਇਹ, ਥਰੂ ਆਊਟ ਬੱਚੇ ਦੀ ਸਾਰੇ ਸਾਲ ਦੀ ਮਿਹਨਤ ਹੁੰਦੀ ਹੈ। ਟੀਚਰਸ ਦਾ ਬੜਾ ਯੋਗਦਾਨ ਰਿਹਾ, ਬੱਚੇ ਨੇ ਬੜੀ ਹੈਲਪ ਕੀਤੀ, ਪੇਰੈਂਟਸ ਨੇ ਬੜਾ ਕੋਆਪਰੇਟ ਕੀਤਾ ਸਾਡੇ ਨਾਲ, ਬੱਚੇ ਦਾ ਲੁੱਕ ਆਫਟਰ ਕਰਨਾ, ਛੱਡ ਕੇ ਆਣਾ, ਜਦੋਂ ਵੀ ਲੈ ਕੇ ਆਣਾ ਬੱਚੇ ਨੂੰ, ਐਕਸਟਰਾ ਕਲਾਸਿਸ ਦੇ ਵਿੱਚ ਵੀ ਬੱਚੇ ਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ।
ਮੈਮ, ਸਰਕਾਰ ਵੱਲੋਂ ਜਿਹੜਾ ਹੈਗਾ ਕਾਫੀ ਸਰਕਾਰੀ ਸਕੂਲਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਕਿਸ ਤਰ੍ਹਾਂ ਦੇ?
ਅ, ਬਹੁਤ ਵਧੀਆ ਉਪਰਾਲਾ ਚੱਲ ਰਿਹਾ ਗਵਰਨਮੈਂਟ ਦਾ। ਅ, ਇਸ ਟਾਈਮ ਸਾਨੂੰ ਗ੍ਰਾਂਟਸ ਵੀ ਆ ਰਹੀਆਂ ਬੱਚਿਆਂ ਲਈ, ਐਕਟੀਵਿਟੀਜ਼ ਗ੍ਰਾਂਟ ਆ ਰਹੀਆਂ, ਲੈਬਸ ਦੀਆਂ ਗ੍ਰਾਂਟਸ ਆ ਰਹੀਆਂ ਮੈਂ ਖੇਡਾਂ ਦੀਆਂ ਗ੍ਰਾਂਟਸ ਆ ਰਹੀਆਂ। ਬੱਚਿਆਂ ਨੂੰ ਹਰ ਪੱਖੋਂ ਅੱਗੇ ਲੈ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਤਾਂ ਬਹੁਤ ਜ਼ਿਆਦਾ ਇਸ ਵਿੱਚ ਇੰਟਰਸਟ ਲੈ ਰਹੀ ਹੈ ਸਿੱਖਿਆ ਦੇ ਵਿੱਚ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਅੱਜ ਦੇ ਕੰਪੀਟੀਸ਼ਨ ਦੇ ਯੁੱਗ ਵਿੱਚ ਅੱਗੇ ਵਧਦੇ ਜਾਓ, ਆਲਰਾਊਂਡਰ ਹੋ, ਸਿਹਤ ਦਾ ਧਿਆਨ ਰੱਖੋ, ਮੋਬਾਈਲ ਤੋਂ ਦੂਰੀ ਬਣਾ ਕੇ ਰੱਖੋ ਤੇ ਟੀਚਰਸ ਦਾ ਤੇ ਮਾਪਿਆਂ ਦਾ ਕਹਿਣਾ ਮੰਨੋ, ਨਸ਼ਿਆਂ ਤੋਂ ਦੂਰ ਰਹੋ।
ਹਾਂਜੀ, ਕੀ ਨਾਮ ਜੀ?
ਹਰਜਿੰਦਰ ਕੌਰ।
ਤੁਹਾਡੀ ਬੇਟੀ ਨੇ ਅੱਠਵੀਂ ਦੇ ਵਿੱਚ ਮੱਲਾਂ ਮਾਰੀਆਂ ਹੈਗੀਆਂ, ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਬਹੁਤ ਵਧੀਆ ਜੀ। ਬੱਚੇ ਨੇ ਆਪਣੀ ਮਿਹਨਤ ਦੇ ਨਾਲ ਇੱਥੇ ਤੱਕ ਪਹੁੰਚੇ ਆ। ਮੇਰੀਆਂ ਜੀ ਦੋ ਬੇਟੀਆਂ ਆ, ਦੋਨੇ ਬੇਟੀਆਂ ਮੇਰੀਆਂ ਗਿਆਰਾਂ ਬਾਰਾਂ ਵੱਜ ਜਾਂਦੇ ਸੀ ਕਿ ਪੜ੍ਹਦੀਆਂ ਸੀ, ਸਵੇਰੇ ਉੱਠ ਕੇ ਫੇਰ ਪੰਜ ਵਜੇ ਨੇ ਆਪਣੀ ਮਿਹਨਤ ਦੇ ਨਾਲ ਇੱਥੇ ਤੱਕ ਪਹੁੰਚੇ।
ਅੱਜ ਕੱਲ੍ਹ ਬੱਚੇ ਜਿਹੜੇ ਹੈਗੇ ਮੋਬਾਈਲਾਂ ਤੇ ਲੱਗੇ ਰਹਿੰਦੇ ਆ, ਕੀ ਕਹਿਣਾ ਚਾਹੋਗੇ?
ਨਹੀਂ, ਇਸ ਤਰ੍ਹਾਂ ਦੀ ਇਹਨਾਂ ਨੂੰ ਕੋਈ ਨਹੀਂ ਹੈਗੀ। ਇਹ ਤਾਂ ਕਿਸੇ ਦਾ ਫੋਨ ਇਹਨਾਂ ਦੇ ਡੈਡੀ ਦਾ ਵੀ ਆ ਜਾਂਦਾ ਤਾਂ ਪਹਿਲਾਂ ਮੈਨੂੰ ਫੜਾਉਣਾ, ਫੇਰ ਕਹਿਣਾ ਮੰਮਾ। ਇਹਨਾਂ ਨੂੰ ਇਦਾਂ ਦੀ ਕੋਈ ਨਹੀਂ, ਟੀਵੀ ਇਹ ਨਹੀਂ ਦੇਖਦੀਆਂ, ਮੋਬਾਈਲ ਇਹ ਨਹੀਂ ਛੇੜਦੀਆਂ। ਟੀਚਰਾਂ ਦਾ ਜਦੋਂ ਕੋਈ ਮੈਸੇਜ ਆਉਂਦਾ, ਮੰਮੀ ਟੀਚਰ ਦਾ ਮੈਸੇਜ ਆਇਆ, ਅਸੀਂ ਦੇਖ ਲਈਏ। ਮੇਰੇ ਬੱਚੇ ਪਰਮਾਤਮਾ ਨੇ ਬਹੁਤ ਵਧੀਆ ਦਿੱਤੇ।
ਪਾਪਾ ਕੀ ਕਰਦੇ ਨੇ?
ਮੈਸਨ ਦਾ ਕੰਮ ਕਰਦੇ ਜੀ।
ਕੀ ਬੱਚਿਆਂ ਨੂੰ ਮੈਸੇਜ ਦੇਣਾ ਚਾਹੋਗੇ ਤੁਸੀਂ?
ਬੱਚਿਆਂ ਨੂੰ ਇਹ ਮੈਸੇਜ ਦਿੰਦੇ ਆ, ਹਰ ਇੱਕ ਬੱਚਾ ਵਧੀਆ ਪੜ੍ਹੇ, ਸੋਚ ਵਧੀਆ ਰੱਖੇ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੇ, ਸ਼ਹਿਰ ਦਾ ਕਰੇ।